15 ਅਗਸਤ ਦੇ ਮੱਦੇਨਜ਼ਰ ਅੱਜ ਜੰਡਿਆਲਾ ਗੁਰੂ ਵਿੱਚ ਪੁਲਿਸ ਵੱਲੋਂ ਨਾਕੇ ਲਾ ਕੇ ਚੈਕਿੰਗ ਕੀਤੀ ਗਈ। ਐਂਕਰ, 15 ਅਗਸਤ ਨੂੰ ਲੈ ਕੇ ਐਸਐਸਪੀ ਮਨਿੰਦਰ ਸਿੰਘ ਦੀ ਅਗਵਾਈ ਹੇਠ ਡੀਐਸਪੀ ਰਵਿੰਦਰ ਸਿੰਘ ਤੇ ਐਸਐਚਓ ਮੁਖਤਿਆਰ ਸਿੰਘ ਦੀ ਨਿਗਰਾਨੀ ਹੇਠ ਜੰਡਿਆਲਾ ਗੁਰੂ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕੇ ਲਾ ਕੇ ਚੈਕਿੰਗ ਕੀਤੀ ਗਈ, ਜਿਸ ਵਿੱਚ ਰੇਲਵੇ ਸਟੇਸ਼ਨ, ਗਹਿਰੀ ਮੰਡੀ ਤੇ ਸਰਾ ਰੋਡ, ਪਟੇਲ ਨਗਰ, ਸ਼ਹੀਦ ਊਧਮ ਸਿੰਘ ਚੌਕ ਤੇ ਬਾਲਮੀਕੀ ਚੌਂਕ, ਤਾਰਨ ਤਰਨ ਬਾਈਪਾਸ ਤੇ ਨਾਕੇ ਲਾ ਕੇ ਸ਼ਰਾਰਤੀ ਅਨਸਰਾਂ ਨੂੰ ਦੇਖਦੇ ਹੋਏ ਸਖਤ ਚੈਕਿੰਗ ਕੀਤੀ ਗਈ। ਬਾਈ ਐਸਐਚਓ ਮੁਖਤਿਆਰ ਸਿੰਘ, ਪੱਤਰਕਾਰ ਕੰਵਲਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।
15 ਅਗਸਤ ਦੇ ਸੰਬੰਧ ਦੇ ਵਿੱਚ ਜੋ ਦਿਵਸ ਮਨਾਇਆ ਜਾ ਰਿਹਾ, ਉਹਦੇ ਸੰਬੰਧ 'ਚ ਸਾਡੇ ਜੰਡਿਆਲਾ ਸ਼ਹਿਰ ਦੇ ਵਿੱਚ ਜਿੰਨੇ ਆਊਟਰ ਨਾਕੇ ਨੇ, ਉੱਥੇ ਲਗਾਏ ਗਏ ਨੇ। ਸ਼ਹਿਰ ਦੇ ਵਿੱਚ ਇਨਰ ਨਾਕੇ ਵੀ ਲਗਾਏ ਗਏ ਨੇ। ਸਾਡੇ 8 ਨਾਕੇ ਨੇ। ਇਸ ਤੋਂ ਇਲਾਵਾ ਅਸੀਂ ਰੇਲਵੇ ਟਰੈਕ, ਹਰ ਚੀਜ਼ ਨੂੰ ਕਵਰ ਕੀਤਾ ਹੋਇਆ ਜੀ। ਸਾਡੀ ਪੁਲਿਸ ਫੋਰਸ ਪੈਟਰੋਲਿੰਗ ਵੀ ਚੱਲਦੀ ਹੈ ਤੇ ਸਾਡੇ ਸੀਨੀਅਰ ਆਫੀਸਰ ਡੀਐਸਪੀ ਸਾਹਿਬ ਸਰਵਿੰਦਰ ਸਿੰਘ ਵੀ ਰਾਊਂਡ ਕਰ ਰਹੇ ਨੇ। ਅਸੀਂ ਵੀ ਇਲਾਕੇ 'ਚ ਬਾਹਰ ਹੈ ਤੇ ਸਾਡਾ ਸਾਰਿਆਂ ਦਾ ਮਕਸਦ ਇਹੀ ਹੈ ਵੀ ਜੋ ਇਹ ਦਿਵਸ ਹੈ, ਬੜੇ ਅੱਛੇ ਤਰੀਕੇ ਨਾਲ ਪੀਸਫੁਲੀ ਬਤੀਤ ਹੋਵੇ।
ਕੋਈ ਚੈਕਿੰਗ ਦੌਰਾਨ ਕੋਈ ਬਰਾਮਦਗੀ ਕਿਸੇ ਕੋਲ ਕੋਈ?
ਚੈਕਿੰਗ ਦੌਰਾਨ ਦੇਖੋ, ਬਰਾਮਦਗੀਆਂ ਹੋ ਰਹੀਆਂ ਨੇ। ਹੁਣ ਵੀ ਅਸੀਂ ਦੋ ਵਹੀਕਲ ਜਿਹੜੇ ਬਿਨਾਂ ਨੰਬਰੀ ਇੰਪਾਊਂਡ ਕੀਤੇ ਆ, ਸ਼ੱਕੀ ਬੰਦੇ ਵੀ ਰਾਊਂਡ ਅਪ ਕੀਤੇ ਆ। ਉਹਨਾਂ ਦੀ ਪੁੱਛਗਿੱਛ ਕਰਾਂਗੇ ਵੀ ਉਹ ਜੰਡਿਆਲਾ ਸ਼ਹਿਰ ਦੇ ਵਿੱਚ ਕਿਉਂ ਆਏ ਨੇ, ਕਿਹਨੂੰ ਮਿਲਣ ਆਏ ਨੇ ਜੀ। ਅਸੀਂ ਸਾਰਾ ਪ੍ਰੋਪਰਲੀ ਇਹਨੂੰ ਦੇਖਾਂਗੇ ਜੀ।
ਤੇ 15 ਅਗਸਤ ਤੱਕ ਜਾਰੀ ਰਹੇਗੀ ਚੈਕਿੰਗ?
ਸਾਡਾ ਨਹੀਂ, ਇਹ ਕੰਟੀਨਿਊ ਜਾਰੀ ਰਹੇਗੀ। ਪਹਿਲਾਂ ਵੀ ਜਾਰੀ ਸੀ, ਅੱਗੇ ਤੋਂ ਵੀ ਜਾਰੀ ਰਹੂ। ਅਸੀਂ ਜੰਡਿਆਲਾ ਸ਼ਹਿਰ ਦੇ ਵਾਸੀਆਂ ਲਈ ਇੱਕ ਅਮਨ ਅਮਾਨ ਲਿਆਉਣ ਲਈ ਇਹਨੂੰ ਕੰਟੀਨਿਊ ਪ੍ਰੈਕਟਿਸ ਰੱਖਾਂਗੇ।